ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜ ਅਧਿਆਏ ਦੇ ਉੱਤੇ ਪਹੁੰਚ ਗਏ ਹਾਂ, ਅਭਿਆਸ 5 ਤੇ, ਜਿਹਦਾ ਨਾਮ ਹੈਗਾ ਧਨ ਜਾਂ ਕਰੰਸੀ ਵੀ ਕਹਿੰਦੇ ਇਹਨੂੰ ਆਪਾਂ। ਠੀਕ ਹੈ, ਤਾਂ ਇਹਦਾ ਪਹਿਲਾ ਸਵਾਲ ਆ ਬੇਟਾ, ਦੁਹਰਾਈ ਆ, ਉਹ ਸਵਾਲ ਕਰਨ ਲੱਗੇ ਆ। ਕਹਿੰਦਾ ਰੁਪਈਆਂ ਨੂੰ ਪੈਸਿਆਂ ਵਿੱਚ ਬਦਲੋ। 5 ਰੁਪਈਏ ਬੇਟਾ, ਤਾਂ ਤੁਹਾਨੂੰ ਪਤਾ ਆ ਵੀ 1 ਰੁਪਈਏ ਦੇ ਵਿੱਚ 100 ਪੈਸੇ ਹੁੰਦੇ ਆ, ਤਾਂ ਤੁਸੀਂ ਕੀ ਕਰਨਾ ਆ, 5 ਗੁਣਾ 100 ਕਰ ਦਾਂਗੇ ਤੇ ਇਹ ਸਾਡੇ ਕੋਲੇ ਕਿੰਨੇ ਆ ਗਏ? 5 ਗੁਣਾ 100 ਕਰਕੇ 500 ਪੈਸੇ ਬਣ ਗਏ। ਠੀਕ ਹੈ ਬੇਟਾ। ਫਿਰ ਕਹਿੰਦਾ 7 ਰੁਪਈਏ ਨੂੰ ਪੈਸਿਆਂ ਵਿੱਚ ਬਦਲਣਾ, ਤਾਂ ਇਹਦੇ ਵਿੱਚ ਵੀ ਬੇਟਾ ਸੇਮ ਹੀ 1 ਰੁਪਈਏ 'ਚ 100 ਪੈਸੇ ਹੁੰਦੇ, ਅਸੀਂ 7 ਗੁਣਾ 100 ਕਰ ਦਾਂਗੇ ਤਾਂ ਇਹ ਆ ਗਏ 700 ਪੈਸੇ। ਠੀਕ ਹੈ ਬੇਟਾ। 4 ਰੁਪਈਏ ਨੂੰ ਬਦਲਣਾ ਪੈਸਿਆਂ ਦੇ ਵਿੱਚ, ਤਾਂ 4 ਗੁਣਾ 100, ਇਹ ਬਣ ਗਏ 400 ਪੈਸੇ। ਠੀਕ ਹੈ ਬੇਟਾ, ਕਿਉਂਕਿ ਸਾਨੂੰ ਪਤਾ 1 ਰੁਪਈਏ ਦੇ ਵਿੱਚ 100 ਪੈਸੇ ਹੁੰਦੇ ਆ। ਅੱਗੇ ਆ ਗਿਆ ਬੇਟਾ ਬੀ ਭਾਗ, ਕਹਿੰਦਾ ਮੁੱਲ ਦੱਸੋ। ਤਾਂ ਬੇਟਾ ਆ ਜੋੜਨੇ ਆ ਦੋਵੇਂ ਰੁਪਈਏ, 7 ਤੇ 8 15, ਇੱਕ ਹਾਸਲ ਆ ਗਿਆ, 1 ਤੇ 5 6 ਦੇ 6 ਆ ਗਏ ਤੇ 1 ਤੇ 1 2, 265 ਰੁਪਈਏ ਉੱਤਰ ਆ ਗਿਆ। ਠੀਕ ਹੈ। ਅੱਗੇ ਬੇਟਾ ਆ ਕਰਦੇ ਆ, 8 ਤੇ 4 12, ਹਾਸਲ 1 ਆ ਗਿਆ। ਸਿੰਪਲ ਜਿਵੇਂ ਆਪਾਂ ਜੋੜ ਦਾ ਸਵਾਲ ਕਰਦੇ, 5 ਤੇ 1 6, ਹਾਸਲ ਕੋਈ ਨਹੀਂ, 5 ਤੇ 2 7, 762 ਰੁਪਈਏ ਆ ਗਿਆ ਉੱਤਰ। ਠੀਕ ਹੈ, ਰੁਪੀਜ਼ ਆਪਾਂ ਲਿਖ ਸਕਦੇ ਹਾਂ। ਇੱਧਰ ਬੇਟਾ 9 ਤੇ 2 11, ਇੱਕ ਹਾਸਲ ਆ ਗਿਆ, 1 ਤੇ 5 6, 7 ਤੇ 4 11, ਇਹ ਆ ਗਏ ਬੇਟਾ। ਇੱਕ 3 ਤੋਂ ਬਾਅਦ ਕੌਮਾ ਲਾਉਣੇ, 1161 ਰੁਪਈਏ, RS ਰੁਪਈਆਂ ਦੀ ਨਿਸ਼ਾਨੀ ਆਪਾਂ ਇੰਗਲਿਸ਼ 'ਚ ਪਾ ਰਹੇ ਹਾਂ। ਤਾਂ ਅੱਗੇ ਬੇਟਾ ਆਪਾਂ ਸਵਾਲ ਕਰਦੇ ਹਾਂ, 5 ਤੇ 5 10, ਇੱਕ ਹਾਸਲ ਆ ਗਿਆ, 1 ਤੇ 2 3 ਤੇ 1 4, ਸਿੰਪਲ ਜੋੜ ਦੇ ਸਵਾਲ ਆ ਬੇਟਾ, 4 ਤੇ 3 7, 740 ਰੁਪਈਏ ਆ ਗਿਆ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਅੰਤਰ ਦੱਸੋ, ਅੱਗੇ ਘਟਾਓ ਦੇ ਸਵਾਲ ਆ ਗਏ। ਤਾਂ ਬੇਟਾ ਪੰਜਾਂ ਚੋਂ 5 ਗਏ 0, ਪੰਜਾਂ ਚੋਂ 0 ਗਏ 5, ਦੋਵਾਂ ਚੋਂ 1 ਗਏ 1, ਤਾਂ 150 ਰੁਪਈਏ ਅੰਤਰ ਆ ਗਿਆ। ਠੀਕ ਹੈ। ਅੱਠਾਂ ਚੋਂ 3 ਗਏ 5, ਦੋਵਾਂ ਚੋਂ 0 ਗਏ 2, ਚਾਰਾਂ ਚੋਂ 2 ਗਏ 2, 225 ਰੁਪਈਏ ਉੱਤਰ ਆ ਗਿਆ। RS rupees ਲਿਖਦੇ ਹਾਂ ਆਪਾਂ ਇੰਗਲਿਸ਼ 'ਚ। 4 ਅੱਗੇ ਆ 4 ਚੋਂ 7 ਨਹੀਂ ਜਾਂਦੇ, ਇੱਥੋਂ ਹਾਸਲ ਇੱਥੋਂ ਲੈਂਦਾ, ਇਹਦੇ ਕੋਲ ਹੈ ਨਹੀਂ, ਇੱਥੋਂ ਲੈ ਲੈਂਦਾ, ਇੱਥੇ 10 ਬਣ ਗਏ, ਫਿਰ ਇਹਨੂੰ ਦਿੰਦਾ, ਇੱਥੇ 14 ਬਣ ਗਏ, ਇੱਥੇ 9 ਰਹਿ ਗਏ। ਠੀਕ ਹੈ, ਤਾਂ 14 ਚੋਂ 7 ਗਏ 7, ਇੱਥੇ 9 ਰਹਿ ਗਏ ਸੀ ਬੇਟਾ, ਕਿਉਂਕਿ ਇਹਨੇ ਇੱਧਰੋਂ ਲਿਆ ਸੀ। 9 ਚੋਂ 5 ਗਏ 4, ਇੱਥੇ 4 ਰਹਿ ਗਏ ਸੀ, ਹਾਸਲ ਇੱਥੋਂ ਲਿਆ ਸੀ, ਚਾਰਾਂ ਚੋਂ 1 ਗਏ 3, 347 ਰੁਪਈਏ ਉੱਤਰ ਆ ਗਿਆ ਸਾਡਾ। ਠੀਕ ਹੈ ਬੇਟਾ। ਅੱਗੇ ਆ ਗਿਆ ਇਹ ਸਵਾਲ, ਦੋਵਾਂ ਚੋਂ 1 ਗਏ 1, ਅੱਠਾਂ ਚੋਂ 0 ਗਏ 8, ਚਾਰਾਂ ਚੋਂ 3 ਗਏ 1, 181 ਰੁਪਈਏ ਉੱਤਰ ਆ ਗਿਆ। ਠੀਕ ਹੈ ਬੇਟਾ। ਨੈਕਸਟ ਬੇਟਾ ਆਪਾਂ ਆ ਗਏ ਇਹਦੇ ਸਵਾਲ ਨੰਬਰ 2 ਦੇ ਉੱਤੇ। ਤਾਂ ਕਹਿੰਦਾ ਹੇਠ ਲਿਖੀ ਰਾਸ਼ੀ ਨੂੰ ਅੰਕਾਂ ਵਿੱਚ ਲਿਖੋ। ਜਿਵੇਂ 24 ਰੁਪਈਏ ਹੈ ਤਾਂ ਅਸੀਂ 24 ਰੁਪਏ ਨੂੰ ਇਦਾਂ ਲਿਖਤਾ, ਇੱਕ ਇਹਨੇ ਉਦਾਹਰਣ ਦੇ ਦਿੱਤੀ। 50 ਰੁਪਈਏ, 50 ਰੁਪਈਏ ਨੂੰ ਅਸੀਂ ਇਦਾਂ ਲਿਖ ਦਾਂਗੇ, ਰੁਪਈਏ ਇਹਨੇ ਲਿਖੇ ਹੀ ਹੋਏ ਆ। 221 ਰੁਪਈਏ, ਤਾਂ 221 ਰੁਪਈਏ। ਅੱਗੇ 150 ਰੁਪਈਏ। ਠੀਕ ਹੈ ਬੇਟਾ। ਅੱਗੇ 607 ਰੁਪਈਏ, 607 ਰੁਪਈਏ, ਤੇ ਅੱਗੇ 333 ਰੁਪਈਏ। ਲਓ ਬੇਟਾ, 333 ਰੁਪਈਏ ਅਸੀਂ ਲਿਖ ਦਿੱਤੇ। ਅੱਗੇ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਹੇਠ ਲਿਖੀ ਰਾਸ਼ੀ ਨੂੰ ਸ਼ਬਦਾਂ ਵਿੱਚ ਲਿਖੋ। ਆ ਪਹਿਲਾਂ ਇਹਨੇ ਲਿਖਤਾ ਬੇਟਾ 120, ਤਾਂ ਇਹਨੂੰ ਕਿਵੇਂ ਲਿਖਾਂਗੇ ਬੇਟਾ? ਇਹ 609, 609। ਠੀਕ ਹੈ ਬੇਟਾ। ਤਾਂ ਅੱਗੇ 857, 857। ਠੀਕ ਹੈ ਬੇਟਾ। ਅੱਗੇ 785, 785। ਠੀਕ ਹੈ ਬੇਟਾ। ਅੱਗੇ ਬੇਟਾ 89, 89, 89, 89। ਠੀਕ ਹੈ। ਤਾਂ ਅੱਗੇ ਬੇਟਾ 449, 449। ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 3। ਅਗਲੇ ਸਵਾਲ ਆਪਾਂ ਬੇਟਾ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।